ਮੈਂ ਦੱਸਤਾ ਜੀ ਵੀ 80,000 ਰੁਪਏ ਮੁੱਲ ਹੈ ਇਹਨਾਂ ਦਾ।
ਕੋਈ ਗੱਲ ਨਹੀਂ।
ਹਾਂਜੀ।
ਕੁਛ ਅਸੀਂ ਕਹੀਏ,
ਕੁਛ ਮਰਜ਼ੀ ਕਹਿ ਦੋ, 5 50 ਜੋ ਮਰਜ਼ੀ ਕਹਿ ਦੋ।
ਗੁੱਸਾ ਕਰੋਗੇ ਕਿ
ਨਹੀਂ ਨਹੀਂ ਨਹੀਂ, ਗੁੱਸੇ ਵਾਲਾ ਮਤਲਬ ਹੀ ਤੇ ਮੰਡੀ ਆ।
ਮੰਡੀ ਹੈ।
ਬਸ ਤੂੰ ਹੀ ਦੱਸ।
ਕੱਚੀਆਂ ਗੱਲਾਂ ਨਾ ਕਰਿਆ ਕਰੋ ਜਾਂ ਟਾਟਾ ਬਾਟਾ ਕਰ ਦਿਆ ਕਰੋ ਵੀ ਜੈਸ ਜਾਂ ਨੋ, ਵੀ ਆਹ ਸਾਡਾ ਮੁੱਲ ਹੈ, ਦੋ ਘੱਟ ਆਪਾਂ ਦੇਣੀਆਂ ਨਹੀਂ। 52 ਦੀਆਂ ਦੇ ਦੇ।
ਨਹੀਂ ਜੀ।
53 ਦੀਆਂ ਦੇ ਦੇ।
ਨਹੀਂ ਜੀ।
ਹਾਂਜੀ ਕਿਵੇਂ ਹੈ? ਨਾ ਜੀ ਤਾਂ ਕਹੀ ਜਾਣਾ।
ਮੁੱਲ ਇੱਕ ਹੀ ਆ ਚਾਚਾ ਇਹਨਾਂ ਦਾ।
ਨਹੀਂ, ਧੱਕਾ ਹੈ।
ਨਹੀਂ ਧੱਕਾ, ਤੂੰ ਜਿਹੜਾ ਧੱਕਾ ਤੂੰ ਕੱਢ ਲਈ, ਕੋਈ ਚੱਕਰ ਨਹੀਂ।
ਚੱਲ ਸਾਈ ਦੇ ਯਾਰ।
ਗੱਡੀ ਹੋਰਾਂ ਨੂੰ ਪੱਠਾ ਬਾਈ।
ਕੱਢ ਲਾ।
ਦੋਨੇ ਕੱਢ ਲਿਆ ਉਰੇ, ਨਾਲੇ ਦੀ ਪੱਟ ਥੱਲੇ ਲਵਾ ਲੈ ਇਹਦੀ ਕਾਲੀ ਦੀ।
ਬੱਚਾ ਇਹਦਾ?
ਹਾਂ।
ਪੁੱਤ ਉਹਦੇ ਲਾਲ ਰੱਸੀ ਵਾਲਾ ਬੱਚਾ ਵਾ, ਉਹ ਕੱਢ ਕੇ ਲਿਆ ਦੇ ਇਹਦਾ।
ਧਰਮਪਾਲ, ਉਹਦਾ ਝੋਲਾ ਖੋਲ ਕੇ ਦੇਖ ਸਾਰੀ, ਪਹਿਲਾਂ ਟਰਾਈ ਕਰ।
ਪੂਰੀ ਚੈੱਕ ਕਰ ਲਓ ਜੀ ਚੰਗੀ ਤਰ੍ਹਾਂ।
ਪਹਿਲਾਂ ਚੈੱਕ ਕਰੋ, ਮੁੜ ਕੇ ਫਿਰ ਉਹ ਗੱਲ ਜੀ ਨਹੀਂ ਬਣਦੀ, ਮੈਂ ਮੱਥਾ ਵੱਜਾ ਵਜਾਇਆ ਫਿਰ ਐਵੇਂ ਜਾਂਦਾ। ਦੇਖੋ ਜੀ, ਦੁੱਧ ਵਾਲੀ ਬੱਕਰੀ ਹੈ। ਹਾਂ ਜੀ, ਸਤਿ ਸ੍ਰੀ ਅਕਾਲ ਜੀ। ਹਾਂ ਜੀ, ਕੋਈ ਨਹੀਂ, ਕੋਈ ਨਹੀਂ, ਸਾਰਾ ਕੁਝ ਸਾਰਾ ਕੁਝ ਪਹਿਲਾਂ ਚੈੱਕ ਕਰ ਲੈ।
ਬਿੱਲਿਆ ਪਾ ਦੀ ਝੋਲਾ ਮਾੜਾ ਜਿਹਾ। ਝੋਲਾ ਪਾ ਦੀ ਬਿੱਲੇ ਮਾੜਾ ਜਿਹਾ। ਦੂਜੇ ਦੂਜੇ ਸੂਏ ਪੱਠਾਂ ਨੇ ਵੀਰੇ ਸਾਰੀਆਂ।
ਦੰਦ ਕਰ ਗਈ ਪੂਰੇ ਥੱਲੋਂ? ਠੀਕ ਹੈ, ਓਕੇ ਹੈ। ਆ ਜਾ ਹੁਣ ਇੱਧਰ ਲਿਆਓ ਜੀ, ਦਿਓ ਸਾਈ। ਹਾਂ, ਕਿੱਧਰ ਗਿਆ?
ਹਾਂਜੀ ਹਾਂਜੀ ਹਾਂਜੀ।
ਇੱਧਰ ਆ ਮੈਦਾਨ 'ਚ।
ਮੈਂ ਕਿਹਾ ਲਓ ਜੀ, ਇੱਧਰ ਆ ਜਾ।
ਹਾਂ, ਸਾਰੀ ਪਹਿਲਾਂ ਤਸੱਲੀ ਕਰ ਲੈ, ਬਾਅਦ ਚ ਨਹੀਂ ਫਿਰ ਐਵੇਂ ਫਾਇਦਾ ਉਹਨਾਂ ਗੱਲਾਂ 'ਚ।
ਫੜ ਕੇ ਰੱਖ ਬਾਈ।
ਉਹ ਤਾਂ ਚੁੱਕਦੇ ਚੱਕਦੇ ਕੋਈ ਮਾੜਾ ਮੋਟਾ ਇੱਧਰ ਉੱਧਰ ਡੱਕਾ ਡੁੱਕਾ ਹੋ ਜਾਂਦਾ। ਆਹੀ ਆ ਮੇਮਣਾ ਸਾਡੇ ਪੁੱਤ, ਬੱਕਰੀ ਨੂੰ ਮੇਮਣਾ ਚੱਟ ਲੈਣ ਦੇ ਨਾ।
ਉਹ ਮੇਮਣਾ ਜੀ ਧਰਮਪਾਲ ਜੀ ਥੱਲੇ ਆ ਜਾਏ। ਲੈ, ਕੀ ਨਾਂ ਤੇਰਾ? ਮੈਂ ਭੁੱਲ ਗਿਆ ਤੇਰਾ।
ਫੌਜੀ ਜੀ।
ਹਾਂ ਬੱਜੇ, ਦੱਸ ਯਾਰ।
ਤੁਸੀਂ ਬੋਲੋ ਜੀ।
ਤੂੰ
ਮੈਂ ਦੱਸਤਾ ਜੀ ਵੀ 80,000 ਰੁਪਏ ਮੁੱਲ ਹੈ ਇਹਨਾਂ ਦਾ।
ਕੋਈ ਗੱਲ ਨਹੀਂ।
ਹਾਂਜੀ।
ਕੁਛ ਅਸੀਂ ਕਹੀਏ,
ਕੁਛ ਮਰਜ਼ੀ ਕਹਿ ਦੋ, 5 50 ਜੋ ਮਰਜ਼ੀ ਕਹਿ ਦੋ।
ਗੁੱਸਾ ਕਰੋਗੇ ਕਿ
ਨਹੀਂ ਨਹੀਂ ਨਹੀਂ, ਗੁੱਸੇ ਵਾਲਾ ਮਤਲਬ ਹੀ ਤੇ ਮੰਡੀ ਆ।
ਮੰਡੀ ਹੈ।
ਤੂੰ ਸਾਡੇ ਪਿਓ ਵਰਗਾ, ਗੁੱਸਾ ਕਿਹੜੀ ਗੱਲ ਦਾ?
50,000 ਦੀਆਂ ਬੱਕਰੀਆਂ ਨੇ।
ਨਹੀਂ ਜੀ।
ਮੋਬਾਈਲ ਤੇ ਐਂ ਕਰ ਲੈ ਸ਼ਾਂ ਜੀ ਥੋੜੀ।
ਕਿੰਨੇ ਦੀਆਂ ਦੇਵੇਂਗਾ?
ਹਾਂਜੀ।
ਕਿੰਨੇ ਦੀਆਂ ਦੇਵੇਂਗਾ? ਧੰਦਾ ਹਜ਼ਾਰ ਦੇ ਭਾਵੇਂ ਕਿਵੇਂ ਜੋੜੀ ਚੋਂ 500-500 ਘਟੇਗਾ?
ਹਜ਼ਾਰ ਘੱਟ ਦੇ ਹਾਂ।
ਇਹ ਕਿਹੜਾ ਕੰਮ ਆ ਯਾਰ? ਤੂੰ ਉਹੋ ਜਿਹੀ ਗੱਲ ਕਰ ਵੀ ਆਪਾਂ ਇੰਨੇ ਦੀਆਂ ਵੇਚਣੀਆਂ।
ਬਸ ਤੂੰ ਹੀ ਦੱਸ।
ਕੱਚੀਆਂ ਗੱਲਾਂ ਨਾ ਕਰਿਆ ਕਰੋ ਜਾਂ ਟਾਟਾ ਬਾਟਾ ਕਰ ਦਿਆ ਕਰੋ ਵੀ ਜੈਸ ਜਾਂ ਨੋ, ਵੀ ਆਹ ਸਾਡਾ ਮੁੱਲ ਹੈ, ਦੋ ਘੱਟ ਆਪਾਂ ਦੇਣੀਆਂ ਨਹੀਂ। ਦੇ ਉਦੋਂ ਜਿਵੇਂ ਤੈਨੂੰ ਰੋਟੀ ਬਣੇ, ਗਾਹਾਂ ਇਹਨਾਂ ਨੂੰ ਵੀ ਰੋਟੀ ਛੱਡ ਕੇ ਦੇ।
ਫਿਰ ਤੂੰ ਪੱਕਾ ਮੁੱਲ ਲਾ ਚਾਚਾ।
ਤੂੰ ਪੱਕਾ ਕਹਿ, ਤੂੰ ਕੀ ਕਹਤਾ? 1000 ਘੱਟ?
2000 ਘੱਟ ਦੇ ਦੀ।
ਸਾਡੀ ਲੋੜ ਹੀ ਨਹੀਂ ਵਿੱਚ ਦਲਾਲਾਂ ਦੀ। 80 ਮੁੱਲ ਕੀਤਾ, 2000 ਘਟਾਇਆ, ਲੈ ਰੁਪਈਏ ਗਿਣੇ ਰਾਹੀ ਰਾਹ।
ਦਲਾਲ ਕੋਈ ਗੱਲ ਨਹੀਂ।
ਨਹੀਂ ਨਹੀਂ, ਫਿਰ ਸਾਡੀ ਵੀ ਲੋੜ ਨਹੀਂ ਆ ਵਿੱਚ ਤਾਂ।
ਹਾਂਜੀ।
ਜੋ ਘਟਣਾ ਹੀ 2000 ਹੈ।
ਕੋਈ ਨੀ, ਤੂੰ ਪੱਕੀ ਦੱਸ ਦੇ।
10,000 ਦੱਸ।
ਤੂੰ ਹੀ ਪਾ ਦੇ ਪੱਕੀ ਰਾਹ ਕੋਈ।
ਇੱਕ ਮਿੰਟ, ਰਾਏ ਕਰ ਲਈਏ ਅਸੀਂ।
ਤੁਸੀਂ ਪਾ ਦਿਓ।
ਨਹੀਂ, ਤੂੰ ਪਾਉਣਾ।
ਇੱਕੇ ਗੱਲ ਦੱਸ ਦੋ।
ਦੇ ਗੱਲ ਸੁਣ, ਮਾਲ ਤੇਰਾ, ਰਾਹ ਤੂੰ ਪਾਵੇਂਗਾ।
ਇੱਕੋ ਹੀ ਗੱਲ ਦੱਸ ਦੋ।
ਹਾਂ।
75,000 ਰੁਪਏ ਦੇ ਦਾਂਗੇ।
ਨਹੀਂ ਜੀ।
ਹਾਂਜੀ।
60 ਤੋਂ ਅੰਦਰ ਆ ਕੇ ਮੰਗਦੇ ਆ ਵੀਰੇ ਅਗਲੇ।
ਅੰਦਰ ਨਹੀਂ ਵਿਕਣੀ।
ਜੇ ਕੋਈ 60 ਤੋਂ ਅੰਦਰ ਵੜ ਕੇ ਤੇਰਾ ਧਿਆਨ ਹੈਗਾ?
ਨਹੀਂ।
ਕਾਲੀ ਬੱਕਰੀ ਲਿੱਸੀ ਹੈ।
ਉਹ ਕੋਈ ਚੱਕਰ ਨਹੀਂ, ਪੱਠਾਂ ਨਵੀਆਂ ਨੇ, ਨਹੀਂ ਅੰਦਰ।
ਠੀਕ ਹੈ ਕਿ ਨਹੀਂ ਗੱਲ? ਕੋਈ ਜਾਇਜ਼ ਗੱਲ ਦੱਸੇਗਾ ਤਾਂ ਹੋ ਜਾਊਗਾ ਕੰਮ।
ਅੰਦਰ ਨਹੀਂ ਹੋਣੀਆਂ ਜੀ।
ਨਹੀਂ ਜੇ 60 ਤੋਂ ਅੰਦਰ ਕਹਿੰਦੇ ਆ।
ਬੱਚੇ ਦੋਵਾਂ ਨਾਲ ਨੇ।
ਅੰਦਰ ਨਹੀਂ। ਨਹੀਂ ਜੀ, ਉਹ ਤਾਂ ਕਸੂਨ ਵਾਲੀ ਆ ਉਹ ਤਾਂ।
ਕਿੰਨੇ ਦੀਆਂ ਫੌਜੇ ਫਿਰ ਜੋੜੀ ਜੜ ਜਾਂਦੀ ਹੈ? ਸੁਬਾ ਸੁਬਾ ਬੋਹਣੀ ਕਰ।
ਬਸ ਬੋਹਣੀ ਵਾਲਾ ਹੀ ਕੰਮ ਦੱਸਿਆ ਚਾਚਾ ਤੈਨੂੰ ਦੱਸਦਾ, 75,000 ਰੁਪਏ ਦੇ ਦਾਂਗੇ।
ਦੱਸ ਨਾ ਫਿਰ। ਨਹੀਂ, 75 ਦਾ ਧੰਨ ਨਹੀਂ ਹੈ।
ਬਾਬਾ ਤੁਸੀਂ ਪੱਕੀ ਦੱਸ ਦਿਓ।
52 ਦੀਆਂ ਦੇ ਦੇ, 53 ਦੀਆਂ ਦੇ ਦੇ।
ਨਹੀਂ ਜੀ। ਨਹੀਂ ਜੀ।
ਹਾਂਜੀ ਕਿਵੇਂ ਆ? ਨਾ ਜੀ ਤਾਂ ਕਹੀ ਜਾਂਦਾ
ਇਹ 55 ਦੀਆਂ ਵੀ ਨਹੀਂ ਹੋਣੀਆਂ ਜੀ, 60 ਦੀਆਂ ਵੀ ਨਹੀਂ ਹੋਣੀਆਂ।
ਨਾ। ਮੈਂ 60 ਦੀਆਂ ਲੈਣੀਆਂ, ਮੈਂ ਤਾਂ 60 ਤੋਂ ਕੁਛ ਅੰਦਰ ਆ, ਅੰਦਰ ਦੱਸ ਕਿੰਨੇ ਦੀਆਂ ਫਿਰ?
ਹਾਂ, ਅੰਦਰ ਹੋਣੀਆਂ ਨਹੀਂ ਜੀ, ਬਾਹਰ ਹੋਣਗੀਆਂ ਜੀ।
ਹਾਂ ਨਾ, ਸਾਰਾ ਕੁਛ ਛੱਡ ਕੇ।
ਪੱਕੀ ਇੱਕੋ ਹੀ ਗੱਲ ਹੈ, 74,000 ਦੀਆਂ ਦੇ ਦਾਂ।
ਹਾਂ ਹਾਂ ਹਾਂ, ਕਿੰਨੀਆਂ?
74,000।
ਫੇਰ ਨਹੀਂ ਆਪਣਾ ਕੰਮ ਬਣਨਾ।
ਫਿਰ
ਤੂੰ ਤਾਂ ਹਜ਼ਾਰ ਹਜ਼ਾਰ ਕਰੀ ਜਾਂਦਾ, 75 ਕਹਿ ਕੇ 74 ਕਹਿ ਤਾਂ ਪੰਜ ਸੌਦੇ ਬਣਦੇ ਆ ਯਾਰ।
ਯਾਰ ਫਿਰ ਚਾਚਾ ਤੂੰ ਵੀ ਤਾਂ ਉੱਥੇ ਹੀ ਜਾਣਾ ਨਾ, ਤੂੰ ਵੀ 1000 ਚੱਕ ਲੈਣਾ।
56,000 ਦੀਆਂ ਦੇ ਲੈ, ਮੈਂ ਤਾਂ 6,000 ਪਾਤਾ ਇਕੱਠਾ ਚੱਕ।
ਠੀਕ ਆ,
57 ਦੀਆਂ ਦੇ।
70,000 ਦੀਆਂ ਲਿਆ।
ਹੈ 2 ਘੱਟ 60 ਦੀਆਂ ਦੇ, ਚੱਕ ਫੜ।
70,000 ਦੀਆਂ ਲਿਆ। ਨਹੀਂ
2 ਘੱਟ 60 ਦੀਆਂ, ਕੱਚਾ ਨਹੀਂ ਮੁੱਲ ਆਇਆ ਤੈਨੂੰ, ਇਹ ਤੈਨੂੰ ਮੈਂ ਦੱਸ ਦਿੰਦਾ ਹੁਣ ਕੋਈ ਕਹਿ ਦੇ ਤੇਰਾ ਤਾਂ ਨਾ ਤੂੰ 1.25 ਲੱਖ ਮੰਗ, ਸਾਨੂੰ ਗੁੱਸਾ ਕੋਈ ਨਹੀਂਗਾ ਤੇਰੀ।
ਨਹੀਂ ਨਹੀਂ ਨਹੀਂ
2 ਘੱਟ 60 ਦੀਆਂ
ਨਹੀਂ
ਲੱਗ ਨੇੜੇ, ਲੱਗ ਨੇੜੇ।
ਮੈਂ ਕਿਹਾ ਲੱਗ ਲੱਗ ਨਹੀਂ।
ਹਾਂ ਬੋਲ, ਰਾਇ ਕਰਿਆ ਉਹ ਨਾ, ਰਾਇ ਕਰਿਆ ਉਹ ਆਪਦੀ, ਅਸੀਂ ਵੀ ਤਾਂ ਕੀਤੀ ਆ ਰਾਇ।
ਉਹ ਰਾਏ ਕੀ ਕਰਨੀ ਚਾਚਾ, ਕੋਈ ਗੱਲ ਨਹੀਂ ਚਾਚਾ।
ਘੱਟ ਹੈ?
ਹਾਂਜੀ
ਕੀ ਘੱਟ ਹੈ? ਬਲੱਡ ਬਲੂਡ ਘੱਟ ਗਿਆ,
ਹਾਂ, ਮੁੱਲ ਘਾਟਾ।
ਮੁੱਲ ਘੱਟ ਹੈ।
ਹਾਂ ਦੇਖ ਲਈ, ਦੇਖ ਲਈ, ਦੇਖ ਲਈ ਚਾਚਾ।
ਬੱਕਰੀ ਬਣੀ ਦੇ ਕੇ ਲੱਸੀ, ਮੁੱਲ ਨਹੀਂ ਘੱਟ, ਮੁੱਲ ਘੱਟ ਨਹੀਂ ਹੈ। ਮੁੱਲ ਘੱਟ ਨਾਲ ਸੌਦਾ ਮਿਲੂ ਕਿਵੇਂ ਲੈਣ ਵਾਲੇ ਨੂੰ, ਮੈਨੂੰ ਦੱਸੀ,
ਠੀਕ,
ਦੱਸ ਦੇ ਮੈਨੂੰ ਵੀ ਜੇ ਘੱਟ ਮੁੱਲ ਲਾਵਾਂਗੇ ਸੌਦਾ ਮਿਲੂਗਾ?
ਪੱਕਾ ਜਿਹਾ ਮੁੱਲ ਲਾ ਕੇ ਬਸ ਚਾਚਾ ਦੋ ਹਰਫਾਂ ਦੀ ਗੱਲ ਕਰ ਲੈ। ਮੈਂ
ਲੈ ਦੱਸ ਫਿਰ, ਤੂੰ ਦੱਸ ਹੁਣ। ਇਹ ਤਾਂ ਤੂੰ ਜਿਹੜੀ ਰਾਇ ਕਰਕੇ ਆਇਆ ਮੈਨੂੰ ਉਹ ਦੱਸ।
ਤੂੰ ਹੀ ਦੱਸ ਦੇ, ਮੈਂ ਦੱਸਤਾ ਤੈਨੂੰ
ਮੈਂ ਰਾਇ ਸੁਣ ਇੱਕ ਵਾਰ ਸੁਣ, ਉਹ ਤਾਂ ਨਾ 70 ਦੀ ਤਾਂ ਤੁਸੀਂ ਰਾਇ ਨਹੀਂ ਕੀਤੀ, ਰਾਇ ਤਾਂ ਕੋਈ ਹੋਰ ਕੀਤੀ ਹੈ।
70,000 ਰੁਪਏ ਦੱਸਤਾ ਉਹਨੇ ਤੈਨੂੰ।
ਜਿਹੜੀ ਕਰਕੇ ਆਇਆ ਉਹ ਰੱਖ ਇੱਥੇ ਪੰਚਾਇਤ 'ਚ, ਜਿਹੜੀ ਮੈਂ ਰਾਇ ਕਰਕੇ ਆਇਆ ਮੈਂ ਤੈਨੂੰ ਦੱਸਤੀ, ਜਿਹੜੀ ਤੁਸੀਂ ਕਰਕੇ ਆਏ ਉਹ ਦੱਸ।
ਹਾਂ ਨਾ ਹੀ ਦੱਸ ਦਈਏ, 65,000 ਰੁਪਏ ਚਾਚਾ ਲੈ ਆ ਲੈ।
ਹਾਂ ਮੈਨੂੰ ਪਤਾ ਸੀ ਤੂੰ ਐਂ ਕਹੇਗਾ। ਆ ਲੈ ਫੜ। ਉਹਨਾਂ ਨੇ ਬਾਈਆਂ ਨੇ ਵੀ ਅੰਦਰ ਕਿਹਾ ਸੀਗਾ ਕੀ ਸੁਣ ਤਾਂ ਕਰ ਵੀ ਜੇ ਗੱਲ, ਮੈਂ ਕੋਈ ਉਹ ਨਹੀਂ ਵੀ ਇਹਨੇ 65 ਕਹਿਤਾ, ਮੈਂ 64.5 ਦੀਆਂ ਨਹੀਂ ਲੈਂਦਾ। ਹਾਂ, 1000 ਘੱਟ 60 ਦੀਆਂ ਦੇ ਦੇ,
ਨਹੀਂ ਚਾਚਾ ਨਹੀਂ ਹੋਣੀ।
ਜਾਇਜ਼ ਆ। ਤੈਨੂੰ ਹੁਣ ਕਿਹਾ, ਕੱਚੀ ਗੱਲ ਨਹੀਂ ਕਹੀ ਤੈਨੂੰ।
ਮੈਂ ਕਿਹਾ ਮੈਂ ਮੰਨ ਲਈ ਤੇਰੀ ਗੱਲ, ਮੰਨ ਲੈਂਦਾ।
ਲਿਖਾਈ ਕਰਾ ਦਾਂਗੇ, ਲਿਖਾਈ ਕਰਾ ਦਿਆਂਗੇ।
ਮੈਂ ਕਿਹਾ ਕੋਈ ਗੱਲ, ਲਿਖਾਈ ਨਾ ਮਹਿੰਗੀ ਸਸਤੀ ਨਹੀਂ ਹੁੰਦੀ, ਨਾ ਦਲਾਲੀ ਨਾਲ ਲਿਖਾਈ ਨਾ ਮਹਿੰਗੀ ਸਸਤੀ ਨਹੀਂ ਹੁੰਦੀ। ਮਿਹਨਤ ਵਾਲੇ ਨੇ ਆਪਦੀ ਮਿਹਨਤ ਲਿਜਾਣੀ ਹੁੰਦੀ ਹੈ।
ਲੈ ਫੜ ਫਿਰ, ਉਰੇ ਆ ਧਰਮਪਾਲ, ਕਰ ਉਹਦੇ ਸੱਜਾ ਹੱਥ ਚੱਕ। ਤੈਨੂੰ MULLANPUR ਚ ਕਰਾ ਕੇ ਦੇਵਾਂ, ਗੁਰਦੁਆਰਾ ਮੁਸ਼ਕਾਨਾ ਸਾਹਿਬ ਕੋਲੇ ਆ। 1 2 3 ਮੋੜੂ ਮੜਾਊ ਮਠਿਆਈ ਖਾਊ ਪੂਰੇ ਦੀਆਂ, ਬਸ ਇੱਕ 5 ਪੈਸੇ ਨਹੀਂ ਹੋਰ ਦੇਣੇ। ਫੜੋ ਜੀ,
ਲੈ
ਆ ਬੱਕਰੀਆਂ ਦਿਖਾ ਦੇ, ਆਪਦੇ ਕਰ ਲਓ।
ਪੁੱਤ ਬੱਚਾ ਲਿਆ ਦੇ,
ਲੈ ਬੱਕਰੀਆਂ ਦਿਖਾ ਦੇਣਾ। ਲੈ ਸਾਈਡ ਤੇ ਕੱਢੀ ਬਾਈ ਯਾਰ, ਮੈਂ ਬੱਕਰੀਆਂ ਦਿਖਾਉਣਾ ਬਾਈ ਤੁਹਾਨੂੰ ਜਿਹੜੀਆਂ ਸੌਦਾ ਹੋਇਆ ਹੈਗਾ। ਬੱਕਰੀਆਂ ਹੈਗੀਆਂ ਨੇ ਪੂਰੇ ਵਧੀਆ ਕਾਠ ਦੀਆਂ, ਠੀਕ ਹੈ, ਵੱਡੀਆਂ ਵੀ ਨਹੀਂ ਆ। ਇੱਥੇ ਜੇ ਲਿਆ ਬਾਈ, ਇੱਥੇ ਜੇ ਲਿਆ। ਆਹ ਦੇਖੋ ਸੂਣ ਵਾਲੀ ਲਾਲ ਬੱਕਰੀ ਆ, ਲਾਲ ਬੱਕਰੀ ਆ ਜਿਹੜੀ ਸੂਣ ਵਾਲੀ ਆ, ਅੱਠਾਂ ਦੰਦਾਂ ਦੀ ਆ ਇਹ, ਇਹ ਅੱਠਾਂ ਦੰਦਾਂ ਦੀ ਆ, ਦੋਵੇਂ ਅੱਠਾਂ ਦੰਦਾਂ ਦੀ ਨੇ।
ਨੂਰ ਮੰਗਦਾ ਕੋਈ ਮੈਂ ਸੈਂਡ ਕਰ ਦੂੰ, ਹੁਣ ਮੈਂ ਕੰਮ ਚ ਆ ਯਾਰ, ਬਲੌਗ
ਆ ਦੇਖੋ ਝੋਲਾ ਖੋਲ ਕੇ ਦਿਖਾਈ ਬਾਈ ਇਧਰੋਂ।
ਹਾਂ ਕਰ ਦਿੰਦਾ।
ਆ ਲੈ, ਆ ਲੈ, ਥਣਾਂ ਦੀਆਂ ਪੂਰੀਆਂ ਵਧੀਆ ਨੇ, ਵੱਡੇ ਥਣ ਲੱਗੇ ਹੋਏ ਨੇ, ਯਾਨੀ ਕਿ ਛੋਟਾ ਮੋਟਾ ਥਣ ਨਹੀਂ ਲੱਗਿਆ ਹੋਇਆ ਬੱਕਰੀ ਦੇ ਕਿਸੇ ਦੇ ਵੀ, ਪੂਰੇ ਵੱਡੇ ਥਣਾਂ ਦੀਆਂ ਬੱਕਰੀਆਂ ਨੇ। ਹਾਈਟ ਪੱਖੋਂ ਮੰਨ ਕੇ ਚੱਲੋ ਵੀ 37, 37.5, 38 ਇੰਚ ਦੀਆਂ ਬੱਕਰੀਆਂ ਹੈਗੀਆਂ ਨੇਗੀਆਂ, ਪੂਰੇ ਵਾਜਬ ਕੀਮਤ ਤੇ ਚਲੋ ਵਿਕੀਆਂ ਨੇਗੀਆਂ ਨਾ।
ਬੱਚਾ ਵੀ ਛੱਡ ਕੇ ਦੇਖ ਲੈ ਇਹਦਾ।
ਇੱਕ ਦੇ ਨਾਲ ਬੱਚਾ। ਦੁਬਾਰੇ ਗੱਭਣ ਤਾਂ ਨਹੀਂ ਹੈਗੀ ਬਾਈ ਕੋਈ?
ਇੱਕ ਬਣਾ ਤਾਂ ਨਹੀਂ ਹੋਈ ਦੁਬਾਰੇ ਕਈ ਵਾਰੀ?
ਨਹੀਂ ਨਹੀਂ ਨਹੀਂ, ਇਹਦਾ ਹੁਣ ਸੂਈ ਬੱਚਾ ਥੱਲੇ ਛੱਡ ਦਿੰਦੇ ਆ ਨਾ, ਛੱਡ ਦਿੰਦੇ ਆ ਬੱਚਾ ਲਿਆਉਣਾ
ਠੀਕ ਹੈ। ਇਹਦਾ ਇੱਕ ਬੱਚਾ ਹੈਗਾ, ਤਾਂ ਸੌਦਾ ਹੋਇਆ। ਤੇ ਇਹ ਗੱਭਣ ਹੈਗੀ।
ਨਾ ਪੰਜ ਦੇ ਝੋਲਾ ਬੱਚਾ ਵੀ ਛੱਡ ਕੇ ਚੈੱਕ ਕਰ ਲਓ, ਕੋਈ ਚੱਕਰ ਫਿਰ ਕਈ ਵਾਰੀ ਘਰੇ
ਕਿੰਨੇ ਦਿਨ ਲਊਗੀ ਸੂਣ ਦੇ?
ਤਸੱਲੀਆਂ ਕਰੋ ਜੀ ਆਪਦੀਆਂ, ਹੁਣ ਤਸੱਲੀਆਂ ਕਰ ਲਓ, ਬਾਅਦ ਚ ਅਗਲੀ ਮੰਡੀ ਆ ਕੇ ਨਾ ਮੈਨੂੰ ਕਿਉਂ ਵੀ
ਫੌਜੀ ਤੁਹਾਨੂੰ ਪਤਾ ਸੂਣ ਦੇ ਕਿੰਨੇ ਦਿਨ ਲਊ ਬਾਈ ਇਹ?
ਕੋਈ 4 ਮਹੀਨੇ ਦੀ ਗੱਭਣ ਹੋਊ, ਮਹੀਨਾ ਕੱਢ ਜੂ।
ਆ। ਧਰਮਪਾਲ ਜੀ, ਜੋ ਕੁਛ ਹੈ ਨਾ ਆਪਦੀਆਂ ਹੁਣ ਕਰ ਲਓ ਜੀ,
ਮਹੀਨਾ ਕੁ ਲਊਗੀ ਸੂਣ ਦਾ। ਬੱਕਰੀ ਬਹੁਤ ਵਧੀਆ। ਲੈ ਇਹਨੂੰ ਥੋੜਾ ਅੱਗੇ ਕਰ ਬਾਈ।
ਮੁੜ ਕੇ ਫੋਨ ਨਾ ਕਰੋ ਜੀ।
ਲੈ ਆ ਚੱਕੋ, ਇਹ ਦੋ ਬੱਕਰੀਆਂ ਨੇ, ਤੁਹਾਨੂੰ ਸਾਈਡ ਤੇ ਕੱਢ ਕੇ ਦਿਖਾਤੀਆਂ ਜਮਾ। ਕੋਈ ਬਾਈ ਐ ਨਾ ਕਹਦੇ ਵੀ ਬੱਕਰੀਆਂ ਨੀ ਦਿਖਾਈਆਂ। ਆ ਲੈ ਦਿਖਾਤੀਆਂ, ਠੀਕ ਹੈ। ਉਹ ਪੂਰੀ ਵੱਡੀ ਵੇਲ ਹੈਗੀ ਇਹਦੀ ਵੀ, ਉਹਦੀ ਵੀ ਪੂਰੀ ਵੱਡੀ ਵੇਲ ਹੈਗੀ। ਆਹ ਬੱਚਾ ਇਹਦਾ ਤੇ ਇਸੇ ਦੀ ਬਾਈ। ਓਕੇ, ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਉੱਪਰ। ਫੁੱਲ ਰਿਪੋਰਟਾਂ ਓਕੇ।